ਚਿੱਟੇ ਦੇ ਨਾਲ ਇੱਕ ਹੋਰ ਨੌਜਵਾਨ ਦੀ ਜਾਨ ਚਲੀ ਗਈ ਆ। ਫਿਰੋਜ਼ਪੁਰ ਦਾ ਪਿੰਡ ਸੋਢੀ ਨਗਰ ਅਸੀਂ ਮੌਜੂਦ ਆ, ਜਿੱਥੇ ਪਰਿਵਾਰ ਰੋਂਦਾ ਕੁਰਲਾਉਂਦਾ ਨਜ਼ਰ ਆ ਰਿਹਾ ਹੈ। ਮਾਂ ਦਾ ਪੁੱਤ ਜਿਹੜਾ ਚਿੱਟੇ ਦੇ ਨਾਲ ਉਸ ਦੀ ਮੌਤ ਹੋ ਚੁੱਕੀ ਆ, ਤਾਂ ਉਹਨਾਂ ਦੇ ਪਿਤਾ ਵੀ ਸਾਡੇ ਕੋਲੇ ਨੇ। ਬਾਈ ਜੀ, ਇਹ ਚਿੱਟਾ ਕਦੋਂ ਕਦਾ ਲਾਉਂਦਾ ਸੀ ਮੁੰਡਾ ਤੁਹਾਡਾ?
ਇਹ ਕਮ ਸੇ ਕਮ ਜੀ ਚਾਰ ਪੰਜ ਸਾਲ ਹੀ ਹੋ ਗਿਆ ਜੀ ਲਾਉਂਦਿਆਂ ਨੂੰ।
ਹੂੰ
ਇੱਥੇ ਚਿੱਟੇ ਦਾ ਕੋਈ ਰਕ- ਅਹ ਕੋਈ ਠੱਲ ਨਹੀਂ ਪਾਇਆ ਸਕੀ।
ਨਾਮ ਕੀ ਸੀ ਬੇਟੇ ਦਾ ਤੇ ਉਮਰ ਕਿੰਨੀ ਸੀ ਬੱਚੇ ਦੀ?
ਨਾਮ ਜਸਕਰਨ ਸਿੰਘ ਜੀ, ਬੇਟੇ ਦੀ ਉਮਰ ਹੈਗੀ ਉੱਨੀ ਸਾਲ।
ਤੇ ਕੀ ਬਾਈ ਜੀ, ਤੁਸੀਂ ਕੀ ਕੰਮ, ਅੱਛਾ ਕੰਮ ਪੜ੍ਹਿਆ, ਪੜ੍ਹਦਾ ਸੀ ਕੀ?
ਅਹ ਨਹੀਂ ਜੀ, ਪੜ੍ਹਦਾ ਤੇ ਹੈਗਾ ਸੀਗਾ, ਹਟ ਗਿਆ ਸੀਗਾ।
ਹਾਂ।
ਅੱਠ ਕਲਾਸਾਂ ਪੜ੍ਹਿਆ ਸੀਗਾ।
ਇਹ ਫਿਰ ਕਿਵੇਂ, ਮਤਲਬ ਯਾਰਾਂ ਦੋਸਤਾਂ ਤੋਂ ਲੱਤ ਲੱਗ ਗਈ?
ਹਾਂਜੀ, ਯਾਰਾਂ ਦੋਸਤਾਂ ਲੱਤ ਲੱਗ ਗਈ। ਜਿਹੜੇ ਯਾਰ ਦੋਸਤ ਨਾਲ ਰਹਿੰਦੇ ਸੀਗੇ, ਉਹ ਇੱਕ ਦੂਜੇ ਨੂੰ ਕਹਿੰਦੇ ਪੀ ਲੈ ਕੁਛ ਨਹੀਂ ਹੁੰਦਾ, ਤੂੰ ਵੀ ਪੀ ਲੈ ਕੁਛ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ। ਵੇਖੋ ਵੇਖ ਪੀਂਦੇ ਪੀਂਦੇ ਇਸੇ ਕੰਮ ਤੇ ਪਹੁੰਚ ਗਿਆ।
ਕਿਹੜਾ ਇਹ ਮਤਲਬ ਅ, ਘਰੇ ਪਤਾ ਸੀਗਾ ਸਾਰਿਆਂ ਨੂੰ ਵੀ ਇਹ ਕਰਦਾ ਨਸ਼ਾ?
ਘਰੇ ਤਾਂ ਬਾਅਦ ਚ ਪਤਾ ਲੱਗਾ ਜੀ, ਜਦੋਂ ਜ਼ਿਆਦਾ ਤੰਗ ਹੋਣ ਲੱਗ ਪਿਆ।
ਹੂੰ ਹੂੰ
ਸਰੀਰ ਪਹਿਲਾਂ ਬਹੁਤ ਵਧੀਆ ਹੁੰਦਾ ਸੀਗਾ, ਸਿਹਤ ਚੰਗੀ ਸੀਗੀ, ਜਦੋਂ ਦਾ ਕਰਨ ਲੱਗ ਪਿਆ ਸਰੀਰ ਸੁੱਕਦਾ ਸੁੱਕਦਾ ਸੁੱਕ ਗਿਆ।
ਅੱਛਾ। ਹੂੰ ਹੂੰ
ਇਸੇ ਕਰਕੇ ਲੀਵਰ 'ਚ ਪ੍ਰੋਬਲਮ ਆ ਗਈ ਇਹਦੇ।
ਹਾਂ।
ਹਾਂਜੀ ਹਾਂਜੀ, ਇਸੇ ਕਰਕੇ ਲੀਵਰ 'ਚ ਪ੍ਰੋਬਲਮ ਆ ਗਈ, ਇਨਫੈਕਸ਼ਨ ਬਹੁਤ ਵੱਧ ਗਈ, ਪੀਲੀਆ ਹੋ ਗਿਆ, ਕਾਲਾ ਪੀਲੀਆ ਹੋ ਗਿਆ, ਖੱਟਾ ਪੀਲੀਆ ਹੋ ਗਿਆ, ਤਿੰਨ ਦੋ ਤਰ੍ਹਾਂ ਦੇ ਪੀਲੀਆ ਹੋ ਗਿਆ ਸਰ।
ਹੂੰ ਹੂੰ ਤੇ ਇਹ ਅ, ਦੂਜਾ ਅ, ਤੁਹਾਨੂੰ ਅ, ਤੁਸੀਂ ਕੀ ਕੰਮ, ਆਪ ਕੀ ਕੰਮ ਦਿਹਾੜੀ ਦੱਪਾ ਹੀ ਕਰਦੇ ਹੋ ਮੈਨੂੰ ਲੱਗਦਾ ਹਨਾ ਕਰਦੇ?
ਹਾਂਜੀ, ਮਜ਼ਦੂਰੀ ਕਰਦੇ ਜੀ।
ਵਸਤ ਪੈਦਾ ਕਰਦੇ ਨੇ
ਹਾਂਜੀ, ਪੈਲਸ ਦੇ ਵਿੱਚ ਜਾਂਦੇ, ਲੇਬਰ ਦਾ ਕੰਮ ਕਰਦੇ ਜੀ।
ਹੂੰ ਤੇ ਨਸ਼ਾ ਕਿੰਨਾ ਕੁ ਹੈਗਾ ਇੱਥੇ ਬਾਈ?
ਨਸ਼ਾ ਤਾਂ ਬਹੁਤ ਜ਼ਿਆਦਾ ਜੀ, ਬਹੁਤ ਨਸ਼ਾ ਚੱਲਦਾ ਪਿਆ ਜੀ।
ਬੇਟੇ, ਛੱਡੀ ਗੱਲਾਂ ਤੇ।
ਲੱਗਦਾ ਕੋਈ ਠੱਲ ਦੀ ਸੰਭਾਵਨਾ ਲੱਗਦੀ ਹੈ?
ਸਾਨੂੰ ਤਾਂ ਉਮੀਦ ਚਾਹੀਦੀ, ਇਹੋ ਹੀ ਉਮੀਦ ਹੈ ਜਿਹੜੇ ਐਸ ਐਸ ਪੀ ਆਈ, ਸਾਡੀ ਬੇਨਤੀ ਉਹਨਾਂ ਦੇ ਅੱਗੇ ਕਿ ਸੋਢੀ ਨਗਰ ਦੇ ਵਿੱਚ ਚਿੱਟੇ ਦਾ ਖਾਤਮਾ ਕੀਤਾ ਜਾਵੇ, ਕਿਉਂਕਿ ਚਿੱਟਾ ਬਹੁਤ ਨੌਜਵਾਨ ਮੁੰਡਿਆਂ ਦੀ ਬਹੁਤ ਖਾਤਮਾ ਹੋ ਰਿਹਾ ਜੀ, ਇਸ ਬਰਬਾਦੀ ਹੋ ਰਹੀ ਜੀ।
ਹੂੰ ਹੂੰ ਤੁਹਾ- ਤੁਹਾਡਾ ਕੀ ਅ,
ਅਸੀਂ ਇਹੋ ਬੇਨਤੀ
ਬੇਟੇ ਉਧਰ ਵੇਖੋ, ਜਵਾਨ ਨੂੰ ਵੇਖ ਕੇ ਰੋਣ ਪਿਆ ਤਾਂ ਮੇਰੇ ਤਿੰਨ ਪੁ- ਪੁੱਤਰ ਨੇ, ਤਿੰਨੇ ਚਿੱਟੇ ਦੇ ਲੱਗਣੇ, ਇੱਕ ਦੀਆਂ ਪੰਜ ਲੜਕੀਆਂ, ਐਡਾ ਕੁ ਮੁੰਡਾ ਉਹ ਵੀ ਚਿੱਟਾ, ਉਹ ਵਾ ਤਿੰਨੇ ਪੀਂਦੇ ਪਏ। ਮੇਰੀ ਹੱਥ ਬੰਨ੍ਹ ਕੇ ਬੇਨਤੀ, ਬੰਦ ਕਰਾਉਣਾ ਚਾਹੀਦਾ ਹੈ ਕਿਤੇ।
ਹੂੰ
ਅਸੀਂ ਜੀਣਾ ਸਾਡਾ ਹਰਾਮ ਕੀਤਾ। ਹੁਣ ਮੈਂ ਸੈਂਟਰ ਵਾਲਿਆਂ ਨਾਲ ਗੱਲ ਕਰਨੀ ਹੈ ਭਈ ਮੈਨੂੰ ਚੁੱਕ ਜੇ, ਅਸੀਂ ਕਿੱਥੇ ਆਲੂ ਚੁਣ ਕੇ ਉਹਨਾਂ ਨੂੰ ਪੈਸੇ ਦਿਆਂਗੇ ਸੈਂਟਰ ਵਾਲਿਆਂ ਨੂੰ?
ਮਤਲਬ ਅ, ਕ- ਮਿਹਨਤ ਤੁਸੀਂ ਕਰਦੇ ਹੋ ਕੰਮ ਤੇ ਪੈਸੇ ਉਹ ਲੈ ਜਾਂਦੇ।
ਹਾਂ, ਉਹ ਸਾਰੀ ਦਿਹਾੜੀ ਚਿੱਟਾ ਪੀਂਦੇ ਨੇ, ਜਿਹਨੂੰ ਆਖ ਕੇ ਬੁੜੀਆਂ ਗਲ ਪੈਂਦੀਆਂ ਨੇ ਸਾਡੇ ਵੇਚਣ ਤੇ ਕਿਉਂ ਢਾਂਦੇ ਜੀ।
ਹੂੰ ਹੂੰ ਹੂੰ
ਤੇ ਬਹੁਤ ਚਿੱਟਾ ਵੇਚਦਾ, ਜਾ ਕੇ ਵੇਖੋ ਸੜਕ ਦੇ ਸ਼ਰੇਆਮ ਅੱਜ ਮਰਗ ਹੋਈ ਤੇ ਅੱਜ ਵੀ ਵਿਕੀ ਜਾਂਦਾ ਬੂਹੇ ਦੇ ਅੱਗੇ।
ਹੂੰ ਇੱਥੇ ਸ਼ਰੇਆਮ ਹੀ?
ਹਾਂ, ਸ਼ਰੇਆਮ ਵੇਚਦਾ ਪਿਆ ਸੜਕ ਦੇ ਉੱਤੇ, ਸ਼ਰੇਆਮ ਚਿੱਟਾ ਬਹੁਤ ਜ਼ਿਆਦਾ ਵੇਚਦਾ ਪਿਆ।
ਹੂੰ
ਆਹ ਵੇਂਦੇ ਵੀ ਤੇ ਲੜਕੀ ਦੇ ਤਿੰਨ ਮੁੰਡੇ ਨੇ, ਇੱਕ ਮੁੰਡਾ ਹੈ, ਉਹਦੇ ਦੋ ਜਵਾਕ, ਉਹ ਵੀ ਟੀਕੇ ਲਾਉਂਦਾ ਪਿਆ। ਇਧਰੋਂ ਆਉਂਦੇ ਨੇ, ਇਧਰੋਂ ਗਲੀ ਚ ਲਈ ਜਾਂਦੇ ਨੇ ਇਹਦਾ ਜੇਠ ਦਾ।
ਤੇ ਤੁਹਾਨੂੰ ਪਤਾ ਸੀ ਬੇਟਾ ਤੁਹਾਡਾ ਲਾਉਂਦਾ ਜੀ ਚਿੱਟਾ ਕਦੋਂ?
ਹਾਂ, ਪਤਾ ਸੀ, ਨਹੀਂ ਹਟਦੇ ਸੀ।
ਪਤਾ ਸੀ ਵੀਰੇ, ਨਹੀਂ ਸੀ ਅੜਦਾ, ਵਾਧੂ ਰੋਕੀਦਾ ਸੀਗਾ।
ਹੂੰ
ਮੁੰਡਿਆਂ ਦਾ।
ਬਸ ਐਂ ਹੀ ਲੱਗ ਗਿਆ ਮੁੰਡਿਆਂ ਦੇ ਨਾਲ ਹੀ।
ਹੂੰ
ਬਸ ਵੀਰੇ, ਮੈਨੂੰ ਕੋਈ ਗੱਲ ਨਹੀਂ ਆਉਂਦੀ, ਹੁਣ ਇਹਨਾਂ ਦੇ ਪਾਪਾ ਨੂੰ ਪੁੱਛ ਲਓ।
ਇੱਕ ਦੂਜੇ ਨੂੰ ਲੈ ਜਾਂਦੇ ਨੇ।
ਬਿਲਕੁਲ, ਹਾਲਤ ਜਿਹੜੀ ਆ ਬੜੀ ਜ਼ਿਆਦਾ ਅ, ਇਸ ਸਮੇਂ ਅ, ਇਸ ਤਰ੍ਹਾਂ ਦੀ ਹੁੰਦੀ ਆ ਕਿ ਗੱਲ ਵੀ ਨਹੀਂ ਪਰਿਵਾਰ ਕਰ ਸਕਦਾ, ਕਿਉਂਕਿ ਅ, ਇੱਕ ਪਾਸੇ ਅ, ਪੁੱਤ ਦੀ ਲਾਸ਼ ਪਈ ਨੇ, ਲੋਕਾਂ ਨੂੰ ਪਤਾ ਲੱਗਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਤਾਂ ਜੋ ਹੋਰ ਮਾਵਾਂ ਦੇ ਪੁੱਤ ਬਚ ਸਕਣ, ਕਿਉਂਕਿ ਇਸ ਦਲਦਲ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਿਹੜੇ ਫਸ ਚੁੱਕੇ ਨੇ ਨਸ਼ੇ ਦੇ ਵਿੱਚ, ਔਰ ਜਿਨ੍ਹਾਂ ਅ, ਦਾ ਅੰਤ ਜਿਹੜਾ ਉਹ ਇਹੀ ਹੁੰਦਾ ਕਿ ਉਹ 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 ਟੀਕਾ ਟੀਕਾ ਲਾ ਲੈਂਦੇ ਆ ਔਰ ਉਹਨਾਂ ਦੀ ਜਿਹੜੀ ਆ ਮੌਤ ਹੋ ਜਾਂਦੀ ਆ।
ਆ ਵੇਂਦਾ ਜਵਾਨ ਪੁੱਤਰ ਮਰਿਆ।
ਤਾਂ ਇੱਥੇ ਅ, ਤਕਰੀਬਨ ਅ, ਦੁਖੀ ਨੇ ਬਈ। ਇਹ ਇਹ ਜਿਹੜਾ ਮੌਤ ਹੋਈ ਆ, ਇਹ ਅ, ਇੱਕ ਤਾਂ ਉਹ ਸੁੰਘ ਕੇ ਜੇ ਲਾਉਂਦੇ ਆ, ਇਹ ਕਿ ਟੀਕਾ ਸੀਗਾ ਇਹ?
ਹਾਂਜੀ। ਪੇ ਇਹ ਪੇਪਰ ਵੀ ਪੀਂਦਾ ਸੀ, ਟੀਕਾ ਵੀ ਲਾਉਂਦਾ ਸੀ।
ਟੀਕੇ ਵੀ ਲਾਉਂਦਾ ਹੈ, ਮਤਲਬ ਚਿੱਟੇ ਦੇ ਹੀ ਸੀਗੇ ਉਹ।
ਹਾਂਜੀ ਹਾਂਜੀ, ਦੋਵੇਂ ਕੰਮ ਕਰ। ਹਾਂਜੀ, ਚਿੱਟੇ ਦੇ ਜੀ।
ਹੂੰ, ਤੇ ਹੁਣ ਜਦੋਂ ਮੌਤ ਹੋਈ ਉਦੋਂ ਵੀ ਚਿੱਟੇ ਦੇ ਟੀਕੇ ਨਾਲ ਹੀ ਹੋਈ ਆ?
ਹਾਂਜੀ, ਉਹ ਚਿੱਟੇ ਨਾਲ ਹੀ ਹੋਏ, ਕਮਜ਼ੋਰ ਹੋ ਗਿਆ ਉਹਦੇ ਨਾਲ ਤੇ ਪਰ ਜਿਵੇਂ ਜਿਵੇਂ ਲੀਵਰ ਦੀ ਪ੍ਰੋਬਲਮ ਪੈ ਗਈ ਉਹਨੂੰ, ਇਨਫੈਕਸ਼ਨ ਜ਼ਿਆਦਾ ਹੋ ਗਿਆ, ਕਾਲਾ ਪੀਲੀਆ ਹੋ ਗਿਆ, ਦੂਜਾ ਦੋ ਤਰ੍ਹਾਂ ਦੇ ਪੀਲੀਏ ਨਾਲ ਹੀ ਰਲ ਗਏ, ਇਸੇ ਕਰਕੇ ਇਹਦੀ ਡੈਥ ਹੋ ਗਈ ਜੀ।
ਹੂੰ, ਤਾਂ ਬਿਲਕੁਲ ਇੱਥੇ ਅ, ਅਗਰ ਮੈਂ ਕਿਸੇ ਨੂੰ ਵੀ ਪੁੱਛੂੰਗਾ ਤਾਂ ਸ਼ਾਇਦ ਬਹੁਤ ਵੱਡੀ ਗਿਣਤੀ ਆ ਇਸ ਏਰੀਆ ਦੇ ਵਿੱਚ ਜਿੱਥੇ ਅ, ਚਿੱਟਾ ਅ, ਲਾਉਣ ਵਾਲਿਆਂ ਦੀ, ਔਰ ਦੁਖੀ ਆ ਅ, ਪਿੰਡ ਔਰ ਉਹ ਪਰਿਵਾਰ ਤਾਂ ਦੁਖੀ ਆ ਜਿਨ੍ਹਾਂ ਦੇ ਪੁੱਤ ਇਸ ਅ, ਦੁਨੀਆ ਤੋਂ ਅ, ਚਿੱਟੇ ਦੇ ਟੀਕੇ ਲਾ ਕੇ ਚਲੇ ਗਏ ਨੇ। ਔਰ ਅੱਜ ਵੀ ਇੱਕ ਉੱਨੀ ਸਾਲਾ ਅ, ਪੁੱਤ ਦੀ ਜਿਹੜੀ ਆ ਮੌਤ ਹੋਈ ਆ, ਮਾਪੇ ਰੋਂਦੇ ਕਰਲਾਉਂਦੇ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ। ਔਰ ਮੌਜੂਦਾ ਐਸਐਸਪੀ ਆਏ ਨੇ, ਨਵੇਂ ਨਵੇਂ ਐਸਐਸਪੀ ਆਏ ਨੇ, ਹਜੇ ਉਹਨਾਂ ਦੀ ਕੱਲ੍ਹ ਹੀ ਜਿਹੜੀ ਆ ਜੁਆਇਨਿੰਗ ਹੋਈ ਆ ਔਰ ਉਹਨਾਂ ਤੋਂ ਉਮੀਦ ਜਤਾਈ ਜਾ ਰਹੀ ਆ। ਪਰਿਵਾਰ ਨੇ ਗੱਲ ਕਹੀ ਆ ਕਿ ਪਹਿਲਾਂ ਵੀ ਉਹ ਜਦੋਂ ਆਏ ਸੀ ਤਾਂ ਉਹਨਾਂ ਨੇ ਠੱਲ ਪਾਈ ਸੀ ਔਰ ਹੁਣ ਉਹ ਫਿਰ ਉਹਨਾਂ ਦੀ ਬਦਲੀ ਹੋ ਕੇ ਇੱਥੇ ਆਏ ਨੇ। ਕਹਿੰਦੇ ਉਮੀਦ ਆ ਵੀ ਸਾਨੂੰ ਉਹ ਇਸ ਤੇ ਜ਼ਰੂਰ ਠੱਲ ਪਾਉਣ ਤਾਂ ਜੋ ਹੋਰ ਜਿਹੜੇ ਨੌਜਵਾਨ ਨੇ ਜਾਂ ਮਾਵਾਂ ਦੇ ਪੁੱਤ ਨੇ ਉਹਨਾਂ ਨੂੰ ਮੌਤ ਤੋਂ ਬਚਾਇਆ ਜਾ ਸਕੇ। ਦੇਖਦੇ ਹਾਂ ਇਸ ਬਾਬਤ ਕੀ ਕੁਝ ਕਾਰਵਾਈ ਹੋਏਗੀ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।